ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਜੀ, ਸਮੂਹ ਸੰਗਤਾਂ ਨੂੰ ਅੱਜ ਦਾ ਜੋ ਸਮਾਗਮ ਪਿੰਡ ਮੋਰੋਂ ਵਿਖੇ ਮਨਾਇਆ ਜਾ ਰਿਹਾ ਹੈ, ਇਹ ਸਮੂਹ ਸਿੱਧੂ ਪਰਿਵਾਰ ਸਵਰਗਵਾਸੀ ਸਰਦਾਰ ਅਮਰ ਸਿੰਘ ਜੀ ਅਤੇ ਮਾਤਾ ਪ੍ਰੀਤਮ ਕੌਰ ਜੀ, ਇਹਨਾਂ ਦੇ ਸਮੂਹ ਪਰਿਵਾਰ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਗੁਰਤਾ ਗੁਰਗੱਦੀ ਦਿਵਸ ਨੂੰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਗੁਰਤਾ ਗੁਰਗੱਦੀ ਦਿਵਸ ਨੂੰ ਸਮਰਪਿਤ ਅਤੇ ਧੰਨ ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੇ ਜੋਤੀ ਜੋਤ ਸਮਾਉਣ ਦੇ ਦਿਵਸ ਨੂੰ ਇਹ ਸਮਰਪਿਤ ਸਮਾਗਮ ਹਰ ਸਾਲ ਦੀ ਤਰ੍ਹਾਂ ਇਹ ਸਮੂਹ ਸਿੱਧੂ ਪਰਿਵਾਰ ਦੇ ਵੱਲੋਂ ਮਨਾਇਆ ਜਾ ਰਿਹਾ ਹੈ। ਸੋ ਇਹਨਾਂ ਦਾ ਬਹੁਤ, ਜਿਵੇਂ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, "ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ" ਦੇ ਮਹਾਂਵਾਕਾਂ ਦੇ ਅਨੁਸਾਰ ਜੋ ਮਾਲਕ ਉਦਮ ਉਪਰਾਲਾ ਇਹਨਾਂ ਨੂੰ ਬਖਸ਼ਿਸ਼ ਕਰਦਾ ਹੈ, ਉਸ ਦੇ ਆਧਾਰ ਦੇ ਉੱਤੇ ਇਹ ਆਪ ਜੋ ਮਹਾਰਾਜ ਦੀ ਬਾਣੀ ਦਾ ਪਵਿੱਤਰ ਹੁਕਮਨਾਮਾ ਹੈ, ਆਪ ਜਪੈ ਅਵਰੈ ਨਾਮ ਜਪਾਵੈ। ਗੁਰੂ ਨਾਨਕ ਧੂੜ ਮੰਗੈ ਤਿਸ ਗੁਰ ਸੇਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਇਹਨਾਂ ਦਾ ਉਦਮ ਉਪਰਾਲਾ ਇਸ ਕਲਯੁਗ ਦੇ ਸਮੇਂ ਦੇ ਅੰਦਰ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਬਾਣੀ ਦੇ ਅਖੰਡ ਜਾਪ ਪ੍ਰਾਰੰਭ ਕਰਾਉਂਦੇ ਨੇ ਅਤੇ ਨਾਲ ਢਾਡੀ ਸਿੰਘ, ਰਾਗੀ ਸਿੰਘ, ਜਿਨ੍ਹਾਂ ਦੇ ਨਾਲ ਗੁਰਬਾਣੀ ਕਥਾ ਕੀਰਤਨ ਵਿਚਾਰਾਂ ਦੇ ਨਾਲ ਸੰਗਤਾਂ ਨੂੰ ਜੋੜਨ ਦਾ ਯਤਨ ਕਰਦੇ ਨੇ। ਗੁਰੂ ਮਹਾਰਾਜ ਦੀ ਇਹ ਅਪਾਰ ਬਖਸ਼ਿਸ਼ ਹੈ ਇਸ ਪਰਿਵਾਰ ਦੇ ਉੱਤੇ। ਸਾਡੀ ਅਰਦਾਸ ਬੇਨਤੀ ਹੈ ਕਿ ਮਹਾਰਾਜ ਕਿਰਪਾ ਕਰਨ, ਇਹਨਾਂ ਦੇ ਉੱਤੇ ਇਸੇ ਤਰ੍ਹਾਂ ਆਪਣਾ ਮਿਹਰਾਂ ਭਰਿਆ ਹੱਥ ਰੱਖਣ ਅਤੇ ਇਸੇ ਤਰ੍ਹਾਂ ਆਪਣੇ ਦਰ ਘਰ ਦੀ ਸੇਵਾ ਕਰਾਉਂਦੇ ਰਹਿਣ। ਦਾਸ ਸੰਤ ਹਰਿਕ੍ਰਿਸ਼ਨ ਸਿੰਘ ਜੀ ਸੋਢੀ, ਪਿੰਡ ਠੱਕਰਵਾਲ, ਮੁੱਖ ਸੇਵਾਦਾਰ ਧੰਨ ਧੰਨ ਗੁਰੂ ਨਾਨਕ ਨਾਮ ਲੇਵਾ ਬ੍ਰਹਮ ਗਿਆਨੀ ਬਾਬਾ ਦੂਲਾ ਸਿੰਘ ਮਹਾਰਾਜ ਜੀ ਠੱਕਰਵਾਲ ਸਾਹਿਬ ਵਿਖੇ ਮੁੱਖ ਸੇਵਾਦਾਰ ਹੈ। ਸੋ ਇਹ ਬੇਨਤੀ ਇਸ ਪਰਿਵਾਰ ਦੇ ਨਾਲ ਰਲ ਮਿਲ ਕੇ ਕਰਦਿਆਂ ਹੋਇਆਂ ਕਿ ਮਹਾਰਾਜ ਕਿਰਪਾ ਕਰਨ ਇਹਨਾਂ ਪਰਿਵਾਰਾਂ ਦੇ ਉੱਤੇ, ਇਸੇ ਤਰ੍ਹਾਂ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ, ਇਸੇ ਤਰ੍ਹਾਂ ਹੀ ਸੇਵਾ ਗੁਰੂ ਮਹਾਰਾਜ ਆਪਣੇ ਸੇਵਕਾਂ ਤੋਂ ਲੈਂਦੇ ਰਹਿਣ ਅਤੇ ਇਸੇ ਤਰ੍ਹਾਂ ਹੀ ਆਪ ਵੀ ਜੁੜੇ ਰਹਿਣ ਤੇ ਹੋਰ ਸੰਗਤਾਂ ਨੂੰ ਵੀ ਜੋੜਦੇ ਰਹਿਣ। ਅੱਜ ਦੇ ਸਮਾਗਮ ਦੀਆਂ ਬਹੁਤ ਬਹੁਤ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਉ ਸਿਰ ਧਰ ਤਲੀ ਗਲੀ ਮੇਰੀ ਆਓ, ਕਿਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਕਹਿੰਦੇ ਸਿਰ ਦੇਣਾ ਹੈ, ਲੇਕਿਨ ਮਨ ਵਿੱਚ ਹੰਕਾਰ ਨਹੀਂ ਹੋਣਾ ਚਾਹੀਦਾ ਵੀ ਮੈਂ ਗੁਰੂ ਨੂੰ ਸਿਰ ਦਿੱਤਾ। ਇਸ ਤਰੀਕੇ ਨਾਲ ਸਿਰ ਦਿਓਗੇ ਤੇ ਗੁਰਦੇਵ ਦੇ ਹਿਰਦੇ ਵਿੱਚ ਥਾਂ ਮਿਲ ਜਾਏਗੀ। ਸੱਚੇ ਪਾਤਸ਼ਾਹ ਮਹਾਰਾਜ ਨੇ ਆਖਿਆ, ਜੇ ਤੁਸੀਂ ਲੈਣ ਵਾਸਤੇ ਆ ਤੇ ਅਸੀਂ ਦੇਣਾ ਹੈ। ਲੈਣਦਾਰ ਘੋੜੀਆਂ ਤੇ ਚੜ੍ਹ ਕੇ ਆਉਂਦੇ ਨੇ ਤੇ ਗੁਰਦੇਵ ਨੇ ਆਖਿਆ, ਦੱਸੋ ਕੀ ਚਾਹੁੰਦੇ ਹੋ? ਕਹਿੰਦੇ ਚਰਨਾਂ 'ਚ ਥਾਂ ਦੇ ਦਿਓ। ਕਹਿੰਦੇ ਸੇਵਾ ਕਰਨੀ ਪਵੇਗੀ। ਬਾਬਾ ਲਹਿਣਾ ਜੀ ਸੇਵਾ ਵਿੱਚ ਜੁਟ ਪਏ ਨੇ, ਨਿਰੰਤਰ ਸੇਵਾ ਕਰਦੇ ਆ ਰਹੇ ਨੇ। ਤੇ ਅੱਜ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਪਰਚਾ ਪਾ ਦਿੱਤਾ। ਟੀਚਰ ਆਪਣੇ ਵਿਦਿਆਰਥੀਆਂ ਨੂੰ ਪੜ੍ਹਾਉਂਦਾ ਤੇ ਸਾਲ ਦੇ ਅਖੀਰ ਵਿੱਚ ਜਾ ਕੇ ਪਰਚਾ ਪਾਉਂਦਾ ਤੇ ਕਿਹੜਾ ਸਟੂਡੈਂਟ ਕਿੰਨੇ ਨੰਬਰ ਲੈ ਕੇ ਪਾਸ ਹੁੰਦਾ ਹੈ, ਪਰਚਾ ਪਾ ਦਿੱਤਾ। ਅੱਜ ਅਨੋਖਾ ਜਿਹਾ ਭੇਸ ਬਣਾ ਲਿਆ ਤੇ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੰਗਲ ਵੱਲ ਤੁਰ ਪਏ ਨੇ। ਲੱਕ ਦੇ ਨਾਲ ਰੱਸਾ ਲਪੇਟਿਆ ਹੋਇਆ, ਵੱਡੀ ਸਾਰੀ ਪੋਸ਼ਾਕ ਪਾਈ ਹੋਈ ਆ, ਮੋਢੇ ਤੇ ਡੰਡਾ ਰੱਖਿਆ ਹੋਇਆ ਤੇ ਗੁਰਸਿੱਖ ਮਗਰ ਮਗਰ ਜਾ ਰਹੇ ਨੇ। ਵੇਖੋ ਅੱਜ ਗੁਰੂ ਨਾਨਕ ਪਾਤਸ਼ਾਹ ਪਰਖ ਕਰਨ ਲੱਗੇ ਨੇ ਕਿ ਸਾਡੇ ਤੋਂ ਬਾਅਦ ਇਸ ਜੋਤ ਨੂੰ ਕਿਹੜੇ ਹਿਰਦੇ ਵਿੱਚ ਟਿਕਾਉਣਾ ਹੈ। ਬਾਬਾ ਬੁੱਢਾ ਸਾਹਿਬ ਨਾਲ ਨੇ, ਬਾਬਾ ਲਹਿਣਾ ਜੀ, ਹੋਰ ਗੁਰਸਿੱਖ ਨਾਲ ਤੁਰੇ ਜਾ ਰਹੇ ਨੇ ਤੇ ਗੁਰਦੇਵ ਪਾਤਸ਼ਾਹ ਮਹਾਰਾਜ ਥੋੜ੍ਹਾ ਜਿਹਾ ਅੱਗੇ ਗਏ ਤੇ ਅੱਗੇ ਜਾ ਕੇ ਗੁਰਦੇਵ ਪਾਤਸ਼ਾਹ ਮਹਾਰਾਜ ਨੇ ਇਤਿਹਾਸਕਾਰ ਕਹਿੰਦੇ ਨੇ ਵੱਟੇ ਮਾਰਨੇ ਸ਼ੁਰੂ ਕਰ ਦਿੱਤੇ। ਬਹੁਤ ਸਾਰੇ ਸਿੱਖ ਵਾਪਸ ਆ ਗਏ ਤੇ ਸਤਿਗੁਰ ਪਾਤਸ਼ਾਹ ਅਗਲੇਰੇ ਵਧੇ, ਅਜੇ ਕੁਝ ਸਿੱਖ ਮਗਰ ਜਾ ਰਹੇ ਨੇ ਤੇ ਗੁਰਦੇਵ ਨੇ ਫਿਰ ਸੋਨੇ ਦੀਆਂ ਮੋਹਰਾਂ ਸੁੱਟ ਦਿੱਤੀਆਂ। ਜਿਹੜੇ ਸਾਡੇ ਵਰਗੇ ਸਨ ਉਹ ਮਾਇਆ ਚੁੱਕਣ ਲੱਗ ਪਏ ਤੇ ਗੁਰਦੇਵ ਨੇ ਮਾਇਆ ਦਿੱਤੀ, ਕਹਿਣ ਲੱਗੇ, ਚੁੱਕੋ ਮਾਇਆ ਤੇ ਵਾਪਸ ਜਾਓ। ਲੇਕਿਨ ਕੀ ਵੇਖਿਆ, ਅਜੇ ਬਾਬਾ ਬੁੱਢਾ ਸਾਹਿਬ ਤੇ ਬਾਬਾ ਲਹਿਣਾ ਮਗਰ ਆ ਰਹੇ ਨੇ ਤੇ ਗੁਰਦੇਵ ਪਾਤਸ਼ਾਹ ਮਹਾਰਾਜ ਨੇ ਅੱਗੋਂ ਡੰਡੇ ਮਾਰਨੇ ਸ਼ੁਰੂ ਕਰ ਦਿੱਤੇ ਨੇ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦਰਖਤ ਦੇ ਓਹਲੇ ਹੋ ਗਏ ਤੇ ਬਾਬਾ ਲਹਿਣਾ ਜੀ ਅੱਗੇ ਗੋਡੇ ਟੇਕ ਕੇ ਬਹਿ ਗਏ, ਕਹਿੰਦੇ, ਸੱਚੇ ਪਾਤਸ਼ਾਹ, ਮੈਂ ਤੇ ਤੁਹਾਡਾ, ਮਾਰ ਲਵੋ ਭਾਵੇਂ ਆਪ ਨੂੰ। ਕਹਿਣ ਲੱਗੇ, ਮੇਰਾ? ਕਹਿਣ ਲੱਗੇ, ਹਾਂ, ਤੁਹਾਡਾ ਹਾਂ। ਕਹਿੰਦੇ, ਜੇ ਮੇਰਾ ਹੈ ਤੇ ਮੇਰਾ ਹੁਕਮ ਮੰਨਣਾ ਪਵੇਗਾ। ਕਹਿੰਦੇ, ਗੁਰਦੇਵ ਪਾਤਸ਼ਾਹ ਹੁਕਮ ਕਰੋ। ਕਹਿੰਦੇ, ਆਹ ਮੁਰਦਾ ਪਿਆ, ਇਹਨੂੰ ਖਾਓ। ਬੜੀ ਵੱਡੀ ਪਰਖ। ਪਰਖਾਂ ਤੇ ਹੋਰ ਵੀ ਹੋਈਆਂ, ਕਿਉਂਕਿ ਮੈਂ ਥੋੜ੍ਹਾ ਜਿਹਾ ਇਤਿਹਾਸ ਨੂੰ ਅਗਲੇਰੇ ਲੈ ਕੇ ਜਾਂਦਾ। ਕਹਿੰਦੇ, ਆਹ ਮੁਰਦਾ ਪਿਆ, ਇਹਨੂੰ ਛਕਣਾ ਪਵੇਗਾ। ਤੇ ਹੱਥ ਜੋੜ ਕੇ ਕਦੇ ਉਜ਼ਰ ਨਹੀਂ ਕੀਤਾ, ਕਦੇ ਇਨਕਾਰ ਨਹੀਂ ਕੀਤੀ। ਆਪਾਂ ਤੇ ਗੁਰੂ ਦੀ ਬਾਣੀ ਤੇ ਕਿੰਤੂ ਕਰ ਦਿੰਦੇ ਹਾਂ, ਗੁਰੂ ਤੇ ਭਰੋਸਾ ਕਿੱਥੋਂ ਆਵੇਗਾ? ਕਹਿੰਦੇ, ਦੱਸੋ ਜੀ, ਪੈਰਾਂ ਵਾਲੇ ਪਾਸਿਓਂ ਖਾਵਾਂ ਤੇ ਸਿਰ ਵਾਲੇ ਪਾਸਿਓਂ ਖਾਵਾਂ? ਤੇ ਗੁਰਦੇਵ ਨੇ ਆਖਿਆ, ਪੈਰਾਂ ਵਾਲੇ ਪਾਸਿਓਂ ਖਾ। ਬਾਬਾ ਲਹਿਣਾ ਜੀ ਗੁਰੂ ਨਾਨਕ ਪਾਤਸ਼ਾਹ ਨੂੰ ਨਮਸਕਾਰ ਕਰਕੇ ਚਰਨਾਂ ਤੇ ਮੱਥਾ ਟੇਕ ਕੇ ਅੱਗੇ ਵਧੇ ਨੇ ਤੇ ਪੈਰਾਂ ਵਾਲੇ ਪਾਸੇ ਚਾਦਰ ਚੁੱਕੀ ਹੈ ਤੇ ਕੀ ਵੇਖਦੇ ਨੇ? ਤਾਜ਼ਾ ਹੀ ਕੜਾਹ ਪ੍ਰਸ਼ਾਦ, ਜਿਵੇਂ ਕਿਸੇ ਨੇ ਹੁਣੇ ਬਣਾ ਕੇ ਰੱਖਿਆ ਹੋਵੇ, ਤਾਜ਼ਾ ਕੜਾਹ ਪ੍ਰਸ਼ਾਦ ਥੱਲੇ ਪਿਆ। ਸਤਿਗੁਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਤੇ ਢਹਿ ਪਏ। ਗੁਰਦੇਵ ਨੇ ਉਠਾ ਲਿਆ ਤੇ ਸੀਨੇ ਨਾਲ ਲਾ ਕੇ ਆਖਿਆ, ਕਹਿੰਦੇ ਪਰਖ ਪੂਰੀ ਹੋ ਗਈ ਹੈ। ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਬਾਬੇ ਲਹਿਣੇ ਨੂੰ ਅੰਗ ਦੇ ਨਾਲ ਲਾ ਕੇ ਜਿਵੇਂ ਅੰਗਦ ਦੇਵ ਬਣਾਇਆ ਤੇ ਗੁਰਦੇਵ ਪਾਤਸ਼ਾਹ ਮਹਾਰਾਜ ਨੇ ਆਪ ਚਰਨਾਂ ਤੇ ਮੱਥਾ ਟੇਕਿਆ। ਉਸ ਵੇਲੇ ਛੇਵੇਂ ਪਾਤਸ਼ਾਹ ਦਾ ਢਾਡੀ ਜਥਾ ਆਪ ਜੀ ਦੀ ਸੇਵਾ ਵਿੱਚ ਹੈ।
ਲੈ ਕੇ ਗੱਲ ਵੱਖਰੀ ਚ, ਲੈ ਕੇ ਗੱਲ ਵੱਖਰੀ ਚ, ਸਤਿਗੁਰ ਨਾਨਕ ਨੇ। ਹਾਂ, ਲੈ ਕੇ ਗੱਲ ਵੱਖਰੀ ਚ, ਲੈ ਕੇ ਗੱਲ ਵੱਖਰੀ ਚ, ਸਤਿਗੁਰ ਨਾਨਕ ਨੇ। ਹਾਂ, ਲੈ ਕੇ ਗੱਲ ਵੱਖਰੀ ਚ, ਲੈ ਕੇ ਗੱਲ ਵੱਖਰੀ ਚ, ਸਤਿਗੁਰ ਨਾਨਕ ਨੇ। ਹਾਂ, ਲੈ ਕੇ ਗੱਲ ਵੱਖਰੀ ਚ, ਲੈ ਕੇ ਗੱਲ ਵੱਖਰੀ ਚ, ਸਤਿਗੁਰ ਨਾਨਕ ਨੇ। ਹਾਂ, ਲੈਣ ਤਾਈਂ ਕਿਹਾ, ਹਾਂ, ਲੈਣ ਤਾਈਂ ਕਿਹਾ ਸਾਡਾ ਅੰਗਦ ਪਿਆਰਾ ਏ। ਲੈਣ ਤਾਈਂ ਕਿਹਾ ਸਾਡਾ ਅੰਗਦ ਪਿਆਰਾ ਏ। ਗੁਰੂ ਘਰ ਵਿੱਚ ਇਹਦੀ, ਗੁਰੂ ਘਰ ਵਿੱਚ ਇਹਦੀ ਸੇਵਾ ਪਰਵਾਨ ਹੋਈ। ਹਾਂ, ਗੁਰੂ ਘਰ ਵਿੱਚ ਇਹਦੀ, ਗੁਰੂ ਘਰ ਵਿੱਚ ਇਹਦੀ ਸੇਵਾ ਪਰਵਾਨ ਹੋਈ। ਹਾਂ, ਸੇਵਕਾਂ ਦੀ ਦੁਨੀਆ 'ਚ, ਸੇਵਕਾਂ ਦੀ ਦੁਨੀਆ 'ਚ ਚਮਕਦਾ ਸਿਤਾਰਾ ਏ। ਸੇਵਕਾਂ ਦੀ ਦੁਨੀਆ 'ਚ ਚਮਕਦਾ ਸਿਤਾਰਾ ਏ।
ਆਓ ਦੇ ਕੇ ਗੁਰੂ ਗੱਦੀ ਨੂੰ, ਦੇ ਕੇ ਗੁਰੂ ਗੱਦੀ ਨੂੰ, ਸਤਿਗੁਰ ਥਾਪ ਦਿੱਤਾ। ਜਰੇ ਜਰੇ ਵਿੱਚ ਨਜ਼ਰੀ ਆਵਣ ਤੇਰੀਆਂ ਬੇਪਰਵਾਹੀਆਂ, ਪਰ ਤੂੰ ਵੇਖਣ ਵਾਲੀਆਂ ਅੱਖੀਆਂ ਤੇ ਜਿਨ੍ਹਾਂ ਜਿਨ੍ਹਾਂ ਨੂੰ ਲਾਈਆਂ, ਪਿਆਰ ਤੇਰੇ ਨੇ ਦਿਲ ਮੇਰੇ ਨੂੰ ਐਸਾ ਮੋਹਿਆ ਸਾਈਆਂ। ਆਖਾਂ ਜੀਵਾ ਵਿਸਰੇ ਮਰ ਜਾਊਂ, ਪਰ ਸਹਿ ਨਾ ਸਕੂੰ ਜੁਦਾਈਆਂ ਓ ਸਾਹਿਬਾ, ਪਰ ਸਹਿ ਨਾ ਸਕੂੰ ਜੁਦਾਈਆਂ। ਨਾਲ ਤਵੀਜ਼ਾਂ ਨੇਹੋਂ ਨੀ ਲੱਗਦੇ, ਤੇ ਛੱਡ ਕਾਗਜ਼ ਕਲਮ ਦਵਾਤਾਂ। ਉਹ ਸ਼ਾਨ ਗੁਮਾਨ ਵਾਸ ਨੀ ਵਿਕਦੇ, ਤੇ ਨਾ ਰੱਬ ਪੁੱਛਦਾ ਜਾਤਾਂ। ਉਹ ਸਾਡੇ ਤ੍ਰੈ ਮਣ, ਸਾਡੇ ਤ੍ਰੈ ਮਣ, ਦੇਹੀ ਦਾ ਕੀ ਤੋਣਾ, ਇੱਕ ਖੋਲ ਟੁਕੜਾ ਦਿਲ ਦਾ। ਉਹ ਦੇਹੀ ਤੋਤੇ ਕਿਛ ਲੱਭੇ ਨਹੀਂ, ਖੁੱਲਿਆ ਦਿਲ ਤੋਤੇ ਰੱਬ ਮਿਲਦਾ।
ਤੇ ਬੁੱਲ੍ਹਿਆ ਦਿਲ ਤੋਂ ਤੇ ਰੱਬ ਮਿਲਦਾ। ਦੇ ਕੇ ਗੁਰ ਗੱਦੀ ਨੂੰ, ਦੇ ਕੇ ਗੁਰ ਗੱਦੀ ਨੂੰ ਸਤਿਗੁਰ ਥਾਪ ਦਿੱਤਾ। ਹਾਂ, ਦੇ ਕੇ ਗੁਰ ਗੱਦੀ ਨੂੰ, ਦੇ ਕੇ ਗੁਰ ਗੱਦੀ ਨੂੰ ਸਤਿਗੁਰ ਥਾਪ ਦਿੱਤਾ। ਇਹਦੇ ਚਰਨਾਂ ਦੇ ਉੱਤੇ, ਹਾਂ, ਇਹਦੇ ਚਰਨਾਂ ਦੇ ਉੱਤੇ ਝੁਕੂ ਜੱਗ ਸਾਰਾ ਏ। ਇਹਦੇ ਚਰਨਾਂ ਦੇ ਉੱਤੇ ਝੁਕੂ ਜੱਗ ਸਾਰਾ ਏ। ਲੱਖਾਂ ਹੀ ਦਾ, ਹੋ ਲੱਖਾਂ ਹੀ ਪ੍ਰਾਣੀਆਂ ਦਾ, ਲੱਖਾਂ ਹੀ ਪ੍ਰਾਣੀਆਂ ਦਾ ਦਿਲਬਰਾ ਉਧਾਰ ਕਰੂ। ਹਾਂ, ਲੱਖਾਂ ਹੀ ਪ੍ਰਾਣੀਆਂ ਦਾ, ਲੱਖਾਂ ਹੀ ਪ੍ਰਾਣੀਆਂ ਦਾ, ਲੱਖਾਂ ਹੀ ਪ੍ਰਾਣੀਆਂ ਦਾ ਦਿਲਬਰਾ ਉਧਾਰ ਕਰੂ। ਹਾਂ, ਦੀਨਿਆਂ ਤੇ ਦੁਖੀਆਂ ਦਾ, ਦੀਨਿਆਂ ਤੇ ਦੁਖੀਆਂ ਦਾ ਬਣੇਗਾ ਸਹਾਰਾ ਏ। ਦੀਨਿਆਂ ਤੇ ਦੁਖੀਆਂ ਦਾ ਬਣੇਗਾ ਸਹਾਰਾ ਏ। ਦੀਨਿਆਂ ਤੇ ਦੁਖੀਆਂ ਦਾ ਬਣੇਗਾ ਸਹਾਰਾ ਏ। ਹੋ ਹੋ।
ਗੁਰਬਾਣੀ ਇਤਿਹਾਸ ਦਾ ਸਤਿਕਾਰ ਕਰਦੇ ਹਾਂ। ਸਮੁੱਚੀਆਂ ਸਿੱਖ ਸੰਗਤਾਂ ਵੱਲੋਂ, ਮਾਤਾਵਾਂ ਵੱਲੋਂ, ਭੈਣਾਂ ਵੱਲੋਂ, ਵੀਰਾਂ ਵੱਲੋਂ, ਬਜ਼ੁਰਗਾਂ ਵੱਲੋਂ ਬਹੁਤ ਸਾਰਾ ਸਨਮਾਨ ਹੈ। ਸਮੂਹ ਪ੍ਰਬੰਧਕ ਵੀਰਾਂ ਵੱਲੋਂ ਬਹੁਤ ਸਤਿਕਾਰ ਕੀਤਾ ਗਿਆ ਹੈ। ਔਰ ਸਤਿਕਾਰਯੋਗ ਬਾਬਾ ਹਰਕ੍ਰਿਸ਼ਨ ਸਿੰਘ ਜੀ, ਬੇਨਤੀ ਕਰਾਂ ਕਿ ਬਾਬਾ ਹਰਕ੍ਰਿਸ਼ਨ ਸਿੰਘ ਜੀ, ਬਾਬਾ ਜਸਵੰਤ ਸਿੰਘ ਜੀ, ਉਹ ਪਹੁੰਚ ਚੁੱਕੇ ਨੇ, ਲੇਕਿਨ ਸਰੀਰਕ ਤਕਲੀਫ ਹੋਣ ਕਰਕੇ ਉੱਪਰ ਨਹੀਂ ਆ ਸਕਦੇ। ਥੱਲੇ ਪਹੁੰਚ ਚੁੱਕੇ ਨੇ ਤੇ ਉਹਨਾਂ ਵੱਲੋਂ ਹੁਕਮ ਆਇਆ ਵੀ ਗਿਆਨੀ ਜੀ, ਸਾਡੀ ਫਤਿਹ ਦੀ ਸਾਂਝ ਸਾਰੀ ਸੰਗਤ ਨਾਲ ਲਵਾ ਦਿਓ। ਮੈਂ ਮਹਾਂਪੁਰਖਾਂ ਵੱਲੋਂ ਆਪ ਜੀ ਦੇ ਨਾਲ ਫਤਿਹ ਸਾਂਝੀ ਕਰਨੀ ਹੈ ਤੇ ਆਪ ਜੀ ਕਿਰਪਾ ਕਰਕੇ ਜਵਾਬ ਜ਼ਰੂਰ ਦਿਓ, ਕਿਉਂਕਿ ਮਹਾਂਪੁਰਖ ਉਹਨਾਂ ਨੂੰ ਡਿਸਕ ਦੀ ਪ੍ਰੋਬਲਮ ਹੈ ਤੇ ਪੌੜੀਆਂ ਉਹ ਚੜ੍ਹ ਨਹੀਂ ਸਕਦੇ। ਬਾਬਾ ਹਰਕ੍ਰਿਸ਼ਨ ਸਿੰਘ। ਅੱਛਾ, ਭਾਈ ਸਰਬਜੀਤ ਸਿੰਘ ਜੀ ਕਹਿੰਦੇ ਵੀ ਬਾਬਾ ਜੀ ਕਹਿੰਦੇ ਵੀ ਗਿਆਨੀ ਜੀ ਨੂੰ ਆਖੋ ਮੇਰੇ ਵੱਲੋਂ ਹਾਜ਼ਰੀ ਜ਼ਰੂਰ ਲਵਾਓ। ਸਤਿਗੁਰ ਪਾਤਸ਼ਾਹ ਕਿਰਪਾ ਕਰਨ, ਦੇਹ ਅਰੋਗਤਾ ਬਖਸ਼ਣ, ਆਪਣੇ ਚਰਨਾਂ ਵਿੱਚ ਹਾਜ਼ਰੀ ਦਰ ਤੇ ਪ੍ਰਵਾਨ ਕਰਨ। ਤੇ ਬਾਬਾ ਹਰਕ੍ਰਿਸ਼ਨ ਸਿੰਘ ਜੀ, ਬਾਬਾ ਜਸਵੰਤ ਸਿੰਘ ਜੀ ਥੱਲੇ ਪਹੁੰਚੇ ਨੇ, ਜੇ ਸੰਗਤਾਂ ਨੇ ਉਹਨਾਂ ਨੂੰ ਮਿਲਣਾ ਹੋਵੇ ਤੇ ਆਪ ਜੀ ਕਿਰਪਾ ਕਰਕੇ ਥੱਲੇ ਜਾ ਕੇ ਮਿਲ ਵੀ ਸਕਦੇ, ਕਿਉਂਕਿ ਥੋੜ੍ਹੀ ਦੇਰ ਬਾਬਾ ਜੀ ਇੱਥੇ ਨੇ ਤੇ ਬਾਬਾ ਜੀ ਵੱਲੋਂ ਮੈਂ ਆਪ ਜੀ ਦੇ ਨਾਲ ਫਤਿਹ ਦੀ ਸਾਂਝ ਪਾਉਣੀ ਹੈ, ਕਿਉਂਕਿ ਉਹਨਾਂ ਦਾ ਹੁਕਮ ਹੈ ਕਿ ਮੇਰੀ ਹਾਜ਼ਰੀ ਸਟੇਜ ਤੋਂ ਜ਼ਰੂਰ ਲਵਾ ਦਿਓ। ਤੇ ਹਾਜ਼ਰੀ ਇਸ ਦਰਬਾਰ ਵਿੱਚ ਫਤਿਹ ਦੀ ਸਾਂਝ ਪਾ ਕੇ ਲੱਗਿਆ ਕਰਦੀ ਹੈ। ਮਹਾਂਪੁਰਖਾਂ ਵੱਲੋਂ ਆਪ ਜੀ ਦੇ ਨਾਲ ਫਤਿਹ ਦੀ ਸਾਂਝ ਆ, ਸਾਰੀ ਸੰਗਤ ਜਵਾਬ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਆਪਣੇ ਰੁਝੇਵਿਆਂ ਭਰੇ ਸਮੇਂ ਵਿੱਚੋਂ ਸਮਾਂ ਕੱਢ ਕੇ ਪਰਿਵਾਰ ਦੇ ਪ੍ਰਬੰਧਕ ਵੀਰਾਂ ਦੇ ਸੱਦੇ ਉੱਪਰ ਤਸ਼ਰੀਫ ਲੈ ਕੇ ਆਏ ਨੇ। ਸਤਿਗੁਰ ਪਾਤਸ਼ਾਹ ਕਿਰਪਾ ਕਰਨ, ਦੇਹ ਅਰੋਗਤਾ ਦੀ ਦਾਤ ਬਖਸ਼ਣ। ਆਓ ਮੈਂ ਬੇਨਤੀ ਕਰ ਰਿਹਾ ਸਾਂ, ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਗਲਵੱਕੜੀ ਵਿੱਚ ਲੈ ਲਿਆ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।